ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਪਰਵਾਹ ਦਾ ਪਹਿਲਾ ਭਾਗ। ਸਮੇਂ ਦੀ ਤੋਰ ਦੇ ਪੰਜੇ ਚਟਾਨਾਂ ਚੀਰ ਲੰਘ ਜਾਂਦੇ, ਕਿਸੇ ਵੀ ਜ਼ਬਰਦਸਤੀ ਤੋਂ ਇਹ ਧਾਰਾ ਮੋੜ ਨਹੀਂ ਖਾਂਦੀ। ਜਦੋਂ ਕੋਈ ਝੱਖੜ ਆਉਂਦਾ ਹੈ, ਕਲੀਆਂ ਤੋੜ ਦਿੰਦਾ ਹੈ, ਡਾਲਾਂ ਮਰੋੜ ਦਿੰਦਾ ਹੈ ਅਤੇ ਕਈ ਵਾਰ ਦਰੱਖਤ ਵੀ ਪਟਕਾ ਜਾਂਦਾ ਹੈ। ਗੱਲ ਕੀ, ਸਾਰੇ ਵਾਯੂਮੰਡਲ ਦੀ ਸ਼ਕਲ ਹੀ ਵਿਗੜ ਜਾਂਦੀ ਹੈ। ਚਰਨ ਤੇ ਰਾਜ ਬਾਰੇ ਭਰਪੂਰ ਬੁਰੀ ਤਰ੍ਹਾਂ ਮਹਿਸੂਸ ਕਰ ਰਿਹਾ ਸੀ। ਚਰਨ ਅੱਜ-ਕੱਲ੍ਹ ਕੁਝ ਨਹੀਂ ਸੋਚ ਸਕਦਾ। ਇਸ ਤੋਂ ਵੱਡੀ ਇਸ ਤੋਂ ਵੱਡੀ ਗੱਲ ਜ਼ਿੰਦਗੀ ਵਿੱਚ ਹੋਰ ਕੋਈ ਨਹੀਂ ਆ ਸਕਦੀ। ਇਹ ਤਾਂ ਚਰਨ ਹੀ ਸੀ, ਜਿਹੜਾ ਇੰਨੀ ਸੱਟ ਸਹਿ ਗਿਆ ਤੇ ਉਸ ਨੂੰ ਅਗਾਂਹਵਧੂ ਲਗਨ ਨਾ ਹੁੰਦੀ ਤਾਂ ਉਸ ਦਾ ਵੀ ਆਮ ਨੌਜਵਾਨਾਂ ਵਾਂਗ ਖ਼ਤਮ ਹੋ ਜਾਣਾ ਯਕੀਨੀ ਸੀ। ਉਹ ਮੂੰਹ ਹੱਥ ਧੋ ਕੇ ਟਾਠੀ ਬੰਨ੍ਹ ਰਿਹਾ ਸੀ ਕਿ ਉਸ ਨੂੰ ਉਸ ਦੀ ਉਸ ਦੀ ਭੂਆ ਇੰਦਰ ਕੌਰ ਨੇ ਹੇਠੋਂ ਆਵਾਜ਼ ਮਾਰੀ, "ਕਾਕਾ, ਹੇਠ ਆ ਕੇ ਦੁੱਧ ਪੀ ਲੈ।" "ਆਇਆ ਭੂਆ ਜੀ।" ਪੌੜੀਆਂ ਉਤਰਦਿਆਂ ਉਸ ਭੂਆ ਜੀ ਨਾਲ ਗੱਲ ਕਰਨ ਲਈ ਮਨ ਬਣਾ ਲਿਆ। ਉਹ ਚੁੱਲ੍ਹੇ ਲਾਗੇ ਭੂਆ ਕੋਲ ਪੀੜ੍ਹੀ 'ਤੇ ਬਹਿ ਗਿਆ। ਭੂਆ ਉਸ ਨੂੰ ਦਿਨੋਂ-ਦਿਨ ਜਵਾਨ ਹੁੰਦਿਆਂ ਵੇਖ ਪ੍ਰਸੰਨ ਹੋ ਰਹੀ ਸੀ। ਉਹ ਕਈ ਵਾਰ ਸੋਚਦੀ, ਮੈਂ ਭਰਪੂਰ ਦੇ ਸੋਹਣੇ ਭਵਿੱਖ ਬਾਰੇ ਵਿੱਚ ਆਰਾਮ ਨਾਲ ਮਰ ਸਕਾਂਗੀ। ਭਰਪੂਰ ਨੇ ਦੁੱਧ ਪੀਣ ਖਾਤਰ ਟਾਠੀ ਖੋਲ੍ਹ ਦਿੱਤੀ ਤੇ ਦਾੜ੍ਹੀ ਖੋਲ੍ਹ ਦਿੱਤੀ ਤੇ ਦਾੜ੍ਹੀ ਨੂੰ ਦੋਹੇਂ ਹੱਥਾਂ ਨਾਲ ਥਾਪੜਿਆ। ਦੁੱਧ ਥੋੜ੍ਹਾ ਗਰਮ ਸੀ। ਇੰਦਰ ਕੌਰ ਨੇ ਗਲਾਸ ਵਿੱਚ ਇੱਕ-ਦੋ ਵਾਰ ਊਤ-ਪੂਤ ਕੀਤਾ। ਭਰਪੂਰ ਨੂੰ ਬੜੀ ਸੰਗ ਆ ਰਹੀ ਸੀ। ਉਹ ਕਿਵੇਂ ਭੂਆ ਦੇ ਨਾਲ ਚਰਨ ਦੇ ਸਾਕ ਦੀ ਗੱਲ ਤੋਰੇ। ਪਹਿਲਾਂ ਕਦੇ ਉਸ ਆਪਣੀ ਭੂਆ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਸੀ। ਸਗੋਂ ਇੰਦਰ ਕੌਰ ਕਦੇ ਨਾ ਕਦੇ ਪੁੱਛ ਛੱਡਦੀ ਹੁੰਦੀ ਸੀ, "ਕਾਕਾ, ਵਿਆਹ ਕਦੋਂ ਕਰਾਉਣਾ ਏ?" ਆਖ਼ਰ ਭਰਪੂਰ ਨੇ ਸੰਗਦਿਆਂ ਗੱਲ ਤੋਰ ਹੀ ਦਿੱਤੀ। "ਭੂਆ ਜੀ, ਮੈਂ ਇੱਕ ਗੱਲ ਕਰਨ ਲੱਗਾ ਹਾਂ, ਮਖੌਲ ਨਾ ਕਰੀਂ।" "ਤੂੰ ਕੀ ਵਿਆਹ ਦੀ ਗੱਲ ਕਰਨ ਲੱਗਾ ਏਂ?" ਇੰਦਰ ਕੌਰ ਦਾ ਹਾਸਾ ਨਿਕਲ ਗਿਆ। "ਗੱਲ ਵਿਆਹ ਦੀ ਐ।" ਇੰਦਰ ਕੌਰ ਦੇ ਚਿਹਰੇ ਵਿੱਚੋਂ ਬੁਢਾਪੇ ਦੀਆਂ ਰੇਖਾਂ ਮਿਟ ਗਈਆਂ। ਉਸ ਦੀਆਂ ਅਸ਼ੀਰਵਾਦ ਦਿੰਦੀਆਂ ਪ੍ਰਸੰਨ ਨਜ਼ਰਾਂ ਭਰਪੂਰ 'ਤੇ ਗੱਡੀਆਂ ਹੋਈਆਂ ਸਨ। ਭਰਪੂਰ ਨੇ ਫਿਰ ਕਿਹਾ ਭਰਪੂਰ ਨੇ ਫਿਰ ਕਿਹਾ, "ਪਰ ਜਿੰਨਾ ਚਿਰ ਪਹਿਲਾਂ ਚਰਨ ਦਾ ਨਾ ਹੋ ਜਾਵੇ। ਜੇ ਚਰਨ ਨੇ ਸਾਰੀ ਉਮਰ ਕੁਆਰਾ ਹੀ ਰਹਿਣਾ ਹੋਇਆ।" ਇੰਦਰ ਕੌਰ ਨੂੰ ਪਤਾ ਸੀ ਕਿ ਚਰਨ ਜਾਣ ਕੇ ਸਾਕ ਨਹੀਂ ਲੈਂਦਾ, ਕਿਉਂਕਿ ਭਰਪੂਰ ਦੀ ਗੈਰ-ਹਾਜ਼ਰੀ ਵਿੱਚ ਇੰਦਰ ਕੌਰ ਕੋਲ ਆਇਆਂ ਉਹ ਵਿਆਹ ਦੀ ਗੱਲ ਨੂੰ ਝੇੜ ਸਮਝ ਕੇ ਟਾਲ ਦਿਆ ਕਰਦਾ ਸੀ। ਨਹੀਂ, ਹੁਣ ਉਹ ਛੇਤੀ ਕਰਵਾ ਲਵੇਗਾ। "ਕਿਉਂ, ਕੋਈ ਸਾਕ ਹੋ ਗਿਆ?" "ਕਿੱਥੋਂ ਹੋਇਆ ਏ?" ਇੰਦਰ ਕੌਰ ਦੀ ਦਿਲਚਸਪੀ ਵਧ ਗਈ। "ਨਹੀਂ, ਸਾਕ ਤਾਂ ਨਹੀਂ ਹੋਇਆ। ਉਂਜ ਆਥਣ ਸਵੇਰ ਹੋ ਹੋਰ ਜਾਵੇਗਾ। ਮੈਂ ਚਾਹੁੰਦਾ ਹਾਂ ਚਰਨ ਦਾ ਰਿਸ਼ਤਾ ਅਜਿਹੀ ਥਾਂ ਹੋਵੇ, ਜਿੱਥੋਂ ਅਸੀਂ ਭਰਾਵਾਂ ਤੇ ਦੋਸਤਾਂ ਵਾਂਗ ਮਿਲਦੇ-ਵਰਤਦੇ ਰਹੀਏ। ਚਰਨ ਵਰਗਾ ਬੀਬਾ ਮੁੰਡਾ ਨਹੀਂ ਮਿਲ ਸਕਦਾ।" ਭਰਪੂਰ ਚਰਨ ਦੀ ਵਿਸ਼ੇਸ਼ਤਾ ਅਤੇ ਤਕਰੀਬਨ ਬਹੁਤ ਕੁਝ ਕਹਿ ਗਿਆ। ਇੰਦਰ ਕੌਰ ਚਰਨ ਨੂੰ ਭਰਪੂਰ ਵਾਂਗ ਹੀ ਸਮਝਦੀ ਸੀ। ਉਹ ਹਾਂ ਕਰੇ ਸਹੀ, ਸਾਕ ਸੌ। ਇੰਦ ਕੌਰ ਨੇ ਆਪਣੇ ਦਿਮਾਗ਼ 'ਤੇ ਜ਼ੋਰ ਪਾ ਕੇ ਜਾਣ-ਪਛਾਣ ਵਾਲੀਆਂ ਥਾਵਾਂ ਅਤੇ ਰਿਸ਼ਤੇਦਾਰੀਆਂ ਵਿੱਚ ਪੜਤਾਲ ਸ਼ੁਰੂ ਕਰ ਦਿੱਤੀ। ਆਪਣੇ ਪਿੰਡੋਂ ਨਾ ਕਰਵਾ ਦੇਈਏ, ਇੰਦ ਕੌਰ ਦਾ ਆਪਣੇ ਪੇਕਿਆਂ ਦਾ ਭਾਵ ਸੀ। ਭਰਪੂਰ ਆਪਣੇ ਦਿਲ ਵਿੱਚ ਅਮਰੋ ਦੇ ਸਾਕ ਬਾਰੇ ਪੱਕੀ ਧਾਰ ਚੁੱਕਾ ਸੀ ਅਤੇ ਇਹਨਾਂ ਦੋ ਛੁੱਟੀਆਂ ਵਿੱਚ ਇਹ ਕਾਰਜ ਸਿਰੇ ਚਾੜ੍ਹ ਦੇਣ ਦੀ ਨੀਅਤ ਨਾਲ ਹੀ ਕਾਲਜੋਂ ਆਇਆ ਸੀ। ਉਹ ਖ਼ਿਆਲ ਕਰਦਾ, ਜੇ ਇਹ ਸਾਕ ਚਰਨ ਨੂੰ ਹੋ ਜਾਵੇ ਤਾਂ ਉਸ ਦੀ ਸਿਆਸੀ ਜ਼ਿੰਦਗੀ ਹੋਰ ਵੀ ਮਜ਼ਬੂਤ ਹੋ ਜਾਵੇ। ਉਸ ਨੂੰ ਬਾਬੇ ਦੀਆਂ ਕੁਰਬਾਨੀਆਂ ਦਾ ਅੱਗੇ ਵੀ ਬਹੁਤ ਅਹਿਸਾਸ ਹੈ, ਫਿਰ ਤਾਂ ਲੋਹੇ ਦੀ ਲੱਠ ਬਣ ਜਾਵੇ। ਅਮਰੋ ਦੇ ਸੁਭਾਅ ਸਾਵੇਂ ਉਸ ਦਾ ਜ਼ਖ਼ਮ ਸੁਖਾਲਿਆਂ ਹੀ ਭਰ ਜਾਵੇਗਾ। ਪਿੰਡੋਂ ਨਹੀਂ ਭੂਆ ਜੀ, ਮੈਂ ਸੋਚਦਾ ਹਾਂ ਜੇ ਵਜ਼ੀਰ ਸਿੰਘ ਅਮਰੋ ਦਾ ਸਾਕ ਦੇਣਾ ਮੰਨ ਜਾਵੇ। ਚਰਨ ਦੀ ਸਿਆਸੀ ਜ਼ਿੰਦਗੀ ਵਿੱਚ ਲੋਹੜੇ ਦਾ ਬਲ ਆ ਜਾਵੇ। ਭਰਪੂਰ ਨੇ ਆਪਣੇ ਵੱਲੋਂ ਠੀਕ ਨਿਸ਼ਾਨੇ 'ਤੇ ਤੀਰ ਮਾਰ ਦਿੱਤਾ। ਇੰਦ ਕੌਰ ਨੇ ਆਪਣੇ ਗੁਆਂਢ ਬਾਰੇ ਸੋਚਿਆ ਹੀ ਨਹੀਂ ਸੀ। ਅਮਰੋ ਵਿੱਚ ਉਸ ਦਾ ਮਾਂ-ਸਨੇਹ ਵੀ ਸੀ। ਭਰਪੂਰ ਪਿੱਛੋਂ ਜੇ ਕੋਈ ਉਸ ਦੀ ਹਮਦਰਦੀ ਤੇ ਪਿਆਰ ਦਾ ਪਾਤਰ ਸੀ ਤਾਂ ਉਹ ਅਮਰੋ ਹੀ ਸੀ। ਉਸ ਪੂਰੇ ਦਿਲ ਨਾਲ ਹਾਮੀ ਭਰਦਿਆਂ ਕਿਹਾ। ਮੈਂ ਅੱਜ ਹੀ ਹਰੋ ਨਾਲ ਗੱਲ ਕਰਦੀ ਹਾਂ। ਉਸ ਨੂੰ ਭਰੋਸਾ ਸੀ ਕਿ ਉਹ ਝੱਟ ਉਹਨਾਂ ਨੂੰ ਮਨਾ ਲਵੇਗੀ, ਕਿਉਂਕਿ ਉਸ ਦਾ ਵਰਤ-ਵਰਤਾਰਾ ਘਰਦਿਆਂ ਵਾਂਗ ਸੀ। ਉੱਧਰ ਵਜ਼ੀਰ ਸਿੰਘ ਜਵਾਨ ਹੋ ਚੁੱਕੀਆਂ ਕੁੜੀਆਂ ਦੀ ਫ਼ਿਕਰ ਵਿੱਚ ਦਿਨੋਂ-ਦਿਨ ਘੁਲਦਾ ਜਾ ਰਿਹਾ ਸੀ। ਜਿੰਦ ਜਾਨ ਵਾਲੇ ਸਾਕ ਘੋੜੀਆਂ-ਜੋੜੀਆਂ ਮੰਗਦੇ ਸਨ, ਜਿਨ੍ਹਾਂ ਦੇ ਦੇਣ ਦੀ ਉਸ ਵਿੱਚ ਪਹੁੰਚ ਨਹੀਂ ਸੀ। ਉਹ ਸਾਦਾ ਗੁਜ਼ਾਰਾ ਕਰ ਰਿਹਾ ਸੀ। ਉਸ ਦੀ ਖ਼ਵਾਹਿਸ਼ ਸੀ, ਕੋਈ ਲੋੜਵੰਦ ਸਾਕ ਮਿਲ ਜਾਵੇ ਤਾਂ ਛੇਤੀ ਧੀਆਂ ਵੱਲੋਂ ਸੁਰਖ਼ਰੂ ਹੋ ਜਾਵੇ। ਜਦੋਂ ਉਸ ਚਰਨ ਲਈ ਇੰਦ ਕੌਰ ਰਾਹੀਂ ਘਰ ਸਾਕ ਦੀ ਭਿਣਕ ਸੁਣੀ, ਉਹ ਦੇਰ ਕਰਨੀ ਠੀਕ ਨਾ ਸਮਝੀ, ਮਤਾਂ ਮੌਕਾ ਖੁੰਝ ਜਾਵੇ। ਚਰਨ ਨੂੰ ਇਲਾਕੇ ਵਿੱਚ ਕੌਣ ਨਹੀਂ ਜਾਣਦਾ ਸੀ। ਸਿਹਤ ਵੱਲੋਂ ਸਿਉਣਾ ਤੇ ਉਮਰ ਦੇ ਹਾਣ ਪਰਵਾਂ। ਸਟੇਜ 'ਤੇ ਆਉਣ ਕਰਕੇ ਲੋਕ ਉਸ ਦੀ ਇੱਜ਼ਤ ਵੀ ਕਰਿਆ ਕਰਦੇ ਸਨ। ਗੁਆਂਢ ਮੱਥਾ ਹੋਣ ਕਰਕੇ ਘਰ-ਘਾਟ ਅਤੇ ਜ਼ਮੀਨ ਆਦਿ ਬਾਰੇ ਵਜ਼ੀਰ ਨੂੰ ਚੰਗੀ ਤਰ੍ਹਾਂ ਪਤਾ ਸੀ, ਸੋ ਨੇਕ ਕੰਮ ਕਰਨ ਵਿੱਚ ਉਸ ਦੀ ਦੇਰੀ ਕਰਨੀ ਠੀਕ ਨਹੀਂ ਸਮਝੀ। ਉਸ ਖ਼ਿਆਲ ਕੀਤਾ, ਜਦੋਂ ਇੰਦ ਕੌਰ ਤੇ ਭਰਪੂਰ ਆਪ ਵਿੱਚ ਹੋ ਕੇ ਸਾਕ ਕਰਾਉਂਦੇ ਐ, ਸਾਨੂੰ ਕੀ ਖ਼ਤਰਾ ਹੋ ਸਕਦਾ ਹੈ। ਨਾਲੇ ਦਹੇਜ ਨਾ ਦੇਣਾ ਪਵੇਗਾ। ਉਸ ਘਰ ਵਾਲੀ ਨੂੰ ਆਖਿਆ, ਸਾਨੂੰ ਹੋਰ ਚਾਹੀਦਾ ਵੀ ਕੀ ਏ? ਕਿਸੇ ਵੱਡੇ ਘਰ ਮੱਥਾ ਲਾ ਕੇ ਔਖੇ ਹੀ ਹੋਵਾਂਗੇ। ਗੁਜ਼ਾਰੇ ਜੋਗੀ ਨੌ ਕੁ ਮਣ ਜ਼ਮੀਨ ਹੈ, ਮੈਂ ਤਾਂ ਬੱਸ ਬਿਨਾਂ ਪੁੱਛੇ ਅਮਰੋ ਦਾ ਸਾਕ ਕਰ ਦੇਣਾ ਹੈ। ਅਮਰੋ ਦਾ ਨਹੀਂ, ਉੱਥੇ ਸੰਤੋ ਦਾ ਸਾਕ ਕਰਨਾ ਹੈ। ਹਰੋ ਆਪਣੇ ਘਰ ਵਾਲੇ ਤੋਂ ਪਹਿਲਾਂ ਇੰਦ ਕੌਰ ਨਾਲ ਗੱਲ ਕਰ ਚੁੱਕੀ ਸੀ। ਹਰੋ ਨੇ ਚਰਨ ਨੂੰ ਭਰਪੂਰ ਕੋਲ ਆਉਂਦਿਆਂ-ਜਾਂਦਿਆਂ ਵੇਖਿਆ ਹੋਇਆ ਸੀ ਅਤੇ ਇੰਦ ਕੌਰ ਦੇ ਗੱਲ ਤੋਰਨ 'ਤੇ ਹੀ ਉਸ ਪੱਕੀ ਧਾਰ ਲੈਤੀ ਸੀ ਕਿ ਸੰਤੋ ਦਾ ਹੋਇਆ ਕਿ ਅਮਰੋ ਦਾ, ਇੱਕ ਭਾਰ ਤਾਂ ਲਹੇਗਾ। ਨਹੀਂ ਨਹੀਂ, ਉੱਥੇ ਸਾਕ ਸੰਤੋ ਦਾ ਹੋਵੇਗਾ, ਨਹੀਂ ਤਾਂ। ਨਹੀਂ ਤਾਂ ਮੈਂ ਖੂਹ ਵਿੱਚ ਛਾਲ ਮਾਰ ਦੇਵਾਂਗੀ। ਝੱਟ ਕੁ ਨੂੰ ਮਰਦੀ ਹੁਣੇ ਮਰ। ਮੈਂ ਤਾਂ ਜਿਸ ਕੁੜੀ ਦਾ ਵੀ ਖੁਸ਼ ਹੋ ਕੇ ਮੰਗਿਆ, ਰੁਪਇਆ ਫੜਾ ਦੇਣਾ। ਵਜ਼ੀਰ ਸਾਕ ਕਰਨ ਲਈ ਤੁਲਿਆ ਹੋਇਆ ਸੀ। ਮੈਂ ਤਾਂ ਜਿਉਂਦੀ ਆਂ ਜੇ ਸਾਕ ਸੰਤੋ ਦਾ ਕਰੇਂ।
ਮੂਹਰਿਓਂ ਆਪਣੀ ਧੀ ਨੂੰ ਇਹੋ ਜਿਹਾ ਸਾਕ ਨਹੀਂ ਫਿਰ ਮਿਲਣਾ, ਨੇੜ ਪਿਰਾਹਾ। ਹਰੋ ਥੋੜ੍ਹਾ ਗਿਲੇ ਅਤੇ ਅਪਣੱਤ ਨਾਲ ਵਜ਼ੀਰ ਸਿੰਘ ਨੂੰ ਸਮਝਾ ਕੇ ਮੋੜਨਾ ਮੋੜਨਾ ਚਾਹੁੰਦੀ ਸੀ। ਕੁੜੀਆਂ ਆਪੋ-ਆਪਣਾ ਲਿਖਿਆ ਲੈਣ ਆਈ। ਖ਼ਬਰੇ ਸੰਤੋ ਨੂੰ ਏਦੋਂ ਚੰਗਾ ਸਾਕ ਮਿਲ ਜੇ। ਮੈਂ ਹੁਣੇ ਭਰਪੂਰ ਨੂੰ ਬੀਲੇ ਨੂੰ ਘੱਲ ਕੇ ਪਤਾ ਮੰਗਵਾਉਂਦਾ ਹਾਂ। ਵਜ਼ੀਰ ਸਿੰਘ ਆਪਣੀ ਘਰਵਾਲੀ ਦੀ ਆਦਤ ਤੋਂ ਚੰਗੀ ਤਰ੍ਹਾਂ ਜਾਣੂ ਸੀ। ਉਹ ਹਰ ਕੰਮ ਵਿੱਚ ਪੁੱਠੀ ਲੱਤ ਹੀ ਅੜਾਉਂਦੀ ਹੁੰਦੀ ਸੀ। ਵਜ਼ੀਰ ਸਿੰਘ ਹਰੋ ਹਰੋ ਨੂੰ ਬੁੜਬੁੜਾਉਂਦਿਆਂ ਛੱਡ ਕੇ ਭਰਪੂਰ ਦੇ ਘਰ ਆ ਗਿਆ। ਭਰਪੂਰ ਆਪਣੀ ਭੂਆ ਦੀਆਂ ਗੱਲਾਂ ਸੁਣ ਕੇ ਬੜਾ ਚਿੰਤਾਤੁਰ ਹੋਇਆ ਸੀ ਕਿ ਹਰੋ ਅਮਰੋ ਦੇ ਸਾਕ ਨਾਲ ਸੰਤੋ ਦਾ ਸਾਕ ਕਰਨ ਲਈ ਜਿੱਦ ਫੜੀ ਬੈਠੀ ਹੈ। ਭਰਪੂਰ ਨੇ ਜਦ ਕਦੇ ਵੀ ਅਮਰੋ ਨੂੰ ਤੱਕਿਆ ਸੀ, ਬੜੀ ਹਮਦਰਦੀ ਅਤੇ ਭੈਣ ਪਿਆਰ ਨਾਲ। ਉਹ ਹਰੋ ਦੇ ਬੁਰੇ ਸਲੂਕ ਨੂੰ ਨਫ਼ਰਤ ਕਰਦਾ ਹੁੰਦਾ ਸੀ। ਹੁਣ ਉਸ ਖ਼ਿਆਲ ਕੀਤਾ ਕਿ ਅਮਰੋ ਚਰਨ ਦੇ ਘਰ ਜਾ ਕੇ ਇੱਥੋਂ ਨਾਲੋਂ ਜ਼ਰੂਰ ਸੁਖੀ ਰਹੇਗੀ। ਚਰਨ ਦੀ ਮਾਂ ਭਾਵੇਂ ਪੁਰਾਣੇ ਖ਼ਿਆਲਾਂ ਦੀ ਐ, ਪਰ ਅਮਰੋ ਨੂੰ ਕਦੇ ਤਾਅਨਾ-ਮਿਹਣਾ ਨਹੀਂ ਦੇਵੇਗੀ ਅਤੇ ਨਾ ਹੀ ਚਰਨ ਅਜਿਹਾ ਕਰਨ ਦੇਵੇਗਾ। ਮੁੱਕਦੀ ਗੱਲ, ਉਸ ਦੇ ਖ਼ਿਆਲ ਵਿੱਚ ਅਮਰੋ ਬੀਲੇ ਹਰ ਤਰ੍ਹਾਂ ਸੁਖੀ ਰਹਿ ਸਕਦੀ ਹੈ। ਪਰ ਹਰੋ ਨੇ ਸੰਤੋ ਦਾ ਅੜਿੱਕਾ ਪਾ ਦਿੱਤਾ। ਉਸ ਨੂੰ ਕੇਵਲ ਦੋ ਹੀ ਛੁੱਟੀਆਂ ਸਨ। ਉਸ ਹੋਰ ਦੋ ਛੁੱਟੀਆਂ ਲਈ ਦਰਖ਼ਾਸਤ ਭੇਜ ਦਿੱਤੀ। ਉਹ ਚਾਹੁੰਦਾ ਸੀ, ਜੇ ਇਹ ਕੰਮ ਹੋ ਜਾਵੇ ਤਾਂ ਕੋਈ ਕਾਰਜ ਸਿੱਧ ਹੋ ਜਾਣ, ਕਈ ਕਾਰਜ ਸਿੱਧ ਹੋ ਜਾਣ। ਵਜ਼ੀਰ ਸਿੰਘ ਨੇ ਘਰ ਆ ਕੇ ਭਰਪੂਰ ਦੀਆਂ ਸਾਰੀਆਂ ਚਿੰਤਾਵਾਂ ਦੂਰ ਕਰ ਦਿੱਤੀਆਂ। ਭਰਪੂਰ, ਹਰੋ ਦੀ ਤਾਂ ਮੁੱਢ ਤੋਂ ਹੀ ਆਦਤ ਐ, ਸਿੱਧੇ ਰਾਹ ਨਹੀਂ ਜਾਣਾ। ਬੀਲੇ ਵਾਲਿਆਂ ਜਿਹੜੀ ਕੁੜੀ ਦਾ ਵੀ ਖੁਸ਼ ਹੋ ਕੇ ਸਾਕ ਮੰਗਿਆ, ਸਾਨੂੰ ਕੋਈ ਉਜ਼ਰ ਨਹੀਂ ਹੋਵੇਗਾ। ਪਰ ਇੱਕ ਗੱਲ, ਦੇਣ ਲੈਣ ਨੂੰ ਦੁਹਾਈ ਦੁਹਾਈ ਰਾਮ ਦੀ, ਇੱਕ ਲੜਕੀ ਦਾ ਦਾਨ ਹੈ। ਤੁਸੀਂ ਫ਼ਿਕਰ ਨਾ ਕਰੋ। ਭਰਪੂਰ ਖੁਸ਼ੀ ਨਾਲ ਭਰਪੂਰ ਹੋ ਗਿਆ। ਜੰਨ ਵੀ ਮੈਂ ਬਹੁਤੀ ਨਹੀਂ ਸੱਦ ਸਕਦਾ। ਵਜ਼ੀਰ ਸਿੰਘ ਨੂੰ ਆਪਣੀ ਆਰਥਿਕ ਹਾਲਤ ਵਿੱਚ ਕਬੀਲਦਾਰ ਦੇ ਦਾਰ ਦੇ ਖ਼ਰਚਾਂ ਦਾ ਪਤਾ ਸੀ। ਉਹ ਬਹੁਤੀਆਂ ਲੱਤਾਂ ਨਹੀਂ ਲਮਕਾ ਸਕਦਾ ਸੀ। ਤੁਸੀਂ ਲੈਣ-ਦੇਣ ਤੇ ਜੰਨ ਮਣ ਬਾਰੇ ਕਿਸੇ ਤਰ੍ਹਾਂ ਦੀ ਚਿੰਤਾ ਨਾ ਕਰੋ। ਚਰਨ ਇਸ ਤਰ੍ਹਾਂ ਦਾ ਮੁੰਡਾ ਹੀ ਨਹੀਂ। ਉਹ ਤਾਂ ਕਾਕਾ ਮੈਨੂੰ ਪਤਾ ਹੈ, ਪਰ ਗੱਲ ਖੋਲ੍ਹੀ ਚੰਗੀ ਹੁੰਦੀ ਹੈ, ਪਿੱਛੋਂ ਫਿੱਕ ਨਿਕਲਦਾ ਹੈ। ਭਾਵੇਂ ਇਕੱਲੇ ਚਰਨ ਨੂੰ ਸੱਦ ਕੇ ਸਵੇਰ ਨੂੰ ਤੋਰ ਦਿਓ, ਕਿਸੇ ਤਰ੍ਹਾਂ ਦੀ ਚੂੰ ਨਹੀਂ ਹੋਵੇਗੀ। ਚਰਨ ਦਾ ਪਿਓ ਬੇਹੱਦ ਨਰਮ ਤੇ ਸ਼ਰੀਫ਼ ਆਦਮੀ ਹੈ, ਜਿੱਧਰ ਚਾਹੋ ਮੋੜ ਲਵੋ, ਕੋਈ ਨਾਂਹ ਨਹੀਂ। ਭਰਪੂਰ ਭਾਵੇਂ ਸੱਚੀਆਂ ਗੱਲਾਂ ਕਹਿ ਰਿਹਾ ਸੀ, ਪਰ ਵਜ਼ੀਰ ਸਿੰਘ ਨੇ ਜਾਣਿਆ ਵਿਚੋਲੇ ਇਸ ਤਰ੍ਹਾਂ ਦੀਆਂ ਹੀ ਗੱਲਾਂ ਕਰਿਆ ਕਰਦੇ ਹਨ। ਚੰਗਾ, ਤੂੰ ਅੱਜ ਆਥਣੇ ਜਾਈਂ ਤੇ ਸਾਰੀਆਂ ਗੱਲਾਂ ਤੋੜ ਆਵੀਂ। ਰੱਬ ਨੇ ਰੱਖੀ ਸੁੱਖ ਤਾਂ ਕੱਲ੍ਹ ਮੰਗਲ ਨੂੰ ਰੁਪਈਆ ਰੱਖ ਦੇਵਾਂਗੇ। ਵਜ਼ੀਰ ਇੰਨੀ ਕਹਿ ਕੇ ਚਲਾ ਗਿਆ। ਭਰਪੂਰ ਦੀ ਖੁਸ਼ੀ ਮਿਆਉਂਦੀ ਨਹੀਂ ਸੀ। ਉਸ ਆਪਣੀ ਜ਼ਿੰਦਗੀ ਵਿੱਚ ਇੱਕ ਮਾਅਰਕਾ ਮਾਰਿਆ ਸੀ। ਧੰਨਵਾਦ।